ਪਰਚੇ ਦੀ ਕੈਂਸਲਿੰਗ ਰਿਪੋਰਟ ਚਾਹੀਦੀ ਹੈ। ਇਹ ਥਾਣਾ ਬਾਜਾਖਾਨਾ ਦਾ ਐਸਆਈ ਭੁਪਿੰਦਰ ਸਿੰਘ, ਉਹ ਕੈਂਸਲਿੰਗ ਰਿਪੋਰਟ ਨਹੀਂ ਦੇ ਰਿਹਾ। 10 ਵਾਰੀ ਥਾਣੇ ਜਾਏ ਆ, 3 ਮਹੀਨੇ 4 ਹੋ ਗਏ ਸਾਨੂੰ ਧੱਕੇ ਖਾਂਦੇ ਫਿਰਦੇ ਨੂੰ। ਮਾਨਯੋਗ ਡੀਸੀ ਸਾਹਿਬ ਦੇ ਟੇਬਲ ਤੇ ਇਸ ਪੰਪ ਦਾ ਮਾਮਲਾ ਜਾ ਵੜਿਆ। ਮਾਨਯੋਗ ਐਸਐਸਪੀ ਹਰਜੀਤ ਸਿੰਘ ਨੇ ਇੱਕ ਗੱਲ ਠੋਕ ਕੇ ਕਹੀ ਕਿ ਆ ਹਾਈਵੇ ਦੇ ਉੱਤੇ ਪਿੰਡ ਲੰਬ ਵਾਲੀ ਦੇ ਕੋਲ ਇੱਕ ਪੰਪ ਲੱਗਿਆ। ਉਹ ਜ਼ਮੀਨ ਦੇ ਵਿੱਚੋਂ ਜਿਹੜੀ ਚ ਪੰਪ ਲੱਗਿਆ, ਪੰਪ ਵਾਲੇ ਮੂਹਰੇ ਆਪਦੀ ਸੜਕ ਦੇ ਨਾਲ ਬਣਦੀ ਸੜਕ ਹੋਰ ਬਣਾ ਲੈਂਦੇ। ਔਰ ਉਹ ਕਿਸਾਨ ਜਿਨ੍ਹਾਂ ਦੀ ਜ਼ਮੀਨ ਚੋਂ ਪੰਪ ਦੀ ਜਿਵੇਂ ਉਹ ਜ਼ਮੀਨ ਲਈ ਆ, ਉਹਨਾਂ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਉਹ ਸੜਕ ਬਣਾਈ ਗਈ ਹੈ ਔਰ ਉਹਦੀ ਨਿਸ਼ਾਨਦੇਹੀ ਹੋ ਚੁੱਕੀ ਹੈ ਦੋ
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ ਵੇਖ ਰਹੇ ਹੋ SidhuliveMalwa ਤੇ ਅੱਜ 26 ਸਤੰਬਰ 2024। ਸਾਥੀਓ, ਅੱਜ ਬੀਕੇਯੂ ਏਕਤਾ ਸਿੱਧੂਪੁਰ ਦੇ ਬਲਾਕ ਬਾਜਾਖਾਨਾ ਤੇ ਜੈਤੋ ਬਲਾਕ ਦੇ ਕਿਸਾਨਾਂ ਵੱਲੋਂ ਜ਼ਿਲ੍ਹਾ ਫਿਰੋਜ਼ਪੁਰ ਦੇ ਕੰਡਿਆਲੀ ਤਾਰ ਤੋਂ ਪਾਰ ਜਿਹੜੇ ਖੇਤੀਬਾੜੀ ਕਰ ਰਹੇ ਕਿਸਾਨਾਂ, ਆਬਾਦਕਾਰ ਕਿਸਾਨਾਂ ਦੇ ਹੱਕ ਵਿੱਚ ਬਾਜਾਖਾਨਾ ਦੇ ਨੇੜਲੇ ਪਿੰਡ ਵਾੜਾ ਭਾਈਕਾ ਵਿਖੇ ਹਾਈਵੇ ਜਾਮ ਕੀਤਾ ਗਿਆ। ਇਹਨਾਂ ਮੰਗਾਂ ਤੋਂ ਇਲਾਵਾ ਕਿਸਾਨ ਆਗੂ ਇੰਦਰਜੀਤ ਸਿੰਘ ਘਣੀਆਂ ਨੇ ਥਾਣਾ ਬਾਜਾਖਾਨਾ ਨਾਲ ਸੰਬੰਧਿਤ ਮਾਮਲਿਆਂ ਨੂੰ ਲੈ ਕੇ ਪੁਲਸ ਪ੍ਰਸ਼ਾਸਨ ਤੇ ਬਹੁਤ ਵੱਡੇ ਵੱਡੇ ਸਵਾਲ ਖੜ੍ਹੇ ਕੀਤੇ। ਆਓ ਸੁਣਦੇ ਹਾਂ ਕੀ ਕਿਹਾ ਕਿਸਾਨ ਆਗੂ ਇੰਦਰਜੀਤ ਸਿੰਘ ਘਣੀਆਂ ਨੇ। ਵੇਖੋ ਗੁਰਪ੍ਰੀਤ ਸਿੱਧੂ ਵਾੜਾ ਭਾਈਕਾ ਦੀ ਇਹ ਖਾਸ ਰਿਪੋਰਟ।
ਆ ਹਾਈਵੇ ਦੇ ਉੱਤੇ ਪਿੰਡ ਲੰਬ ਵਾਲੀ ਦੇ ਕੋਲ ਇੱਕ ਪੰਪ ਲੱਗਿਆ। ਉਹ ਜ਼ਮੀਨ ਦੇ ਵਿੱਚੋਂ ਜਿਹੜੀ ਚ ਪੰਪ ਲੱਗਿਆ, ਪੰਪ ਵਾਲੇ ਮੂਹਰੇ ਆਪਦੀ ਸੜਕ ਦੇ ਨਾਲ ਬਣਦੀ ਸੜਕ ਹੋਰ ਬਣਾ ਲੈਂਦੇ। ਔਰ ਉਹ ਕਿਸਾਨ ਜਿਨ੍ਹਾਂ ਦੀ ਜ਼ਮੀਨ ਚੋਂ ਪੰਪ ਦੀ ਜਿਵੇਂ ਉਹ ਜ਼ਮੀਨ ਲਈ ਆ, ਉਹਨਾਂ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਉਹ ਸੜਕ ਬਣਾਈ ਗਈ ਹੈ ਔਰ ਉਹਦੀ ਨਿਸ਼ਾਨਦੇਹੀ ਹੋ ਚੁੱਕੀ ਹੈ ਦੋ ਵਾਰੀ। ਮਹਿਕਮੇ ਨੇ, ਖੇਤੀਬਾੜੀ ਮਹਿਕਮੇ ਨੇ, ਸਾਡੇ ਮਹਿਕਮੇ ਨੇ, ਮਾਲ ਮਹਿਕਮੇ ਨੇ ਦੋ ਵਾਰੀ ਨਿਸ਼ਾਨਦੇਹੀ ਕਰਤੀ, ਇਹ ਰਿਪੋਰਟ ਕਰਤੀ ਕਿ ਇਹ ਜਿਹੜੀ ਸੜਕ ਹੈ, ਇਹ ਕਿਸਾਨਾਂ ਦੇ ਨੰਬਰਾਂ 'ਚ ਬਣ ਚੁੱਕੀ ਹੈ, ਗਲਤ ਹੈ। ਔਰ ਇਹ ਥਾਣਾ ਬਾਜਾਖਾਨਾ ਦੇ ਵਿੱਚ ਗੱਲ ਆਈ, ਥਾਣਾ ਬਾਜਾਖਾਨਾ ਦੇ ਅਧਿਕਾਰੀਆਂ ਨੇ ਉਹ ਹੋਈ ਨਿਸ਼ਾਨਦੇਹੀ ਦੇ ਮੁਤਾਬਕ ਉਸ ਕਿਸਾਨ ਦੀ ਜ਼ਮੀਨ ਛਡਾਉਣ ਦੇ ਬਜਾਏ ਕੀਤਾ ਕੀ ਹੈ, ਉਸ ਪੰਪ ਮਾਲਕ ਦੇ ਕਹਿਣ ਤੇ, ਉਹਦੀ ਪੈਂਚ ਰੱਖਣ ਦੇ ਕਾਰਨ ਉਸ ਕਿਸਾਨ ਦੇ ਉੱਤੇ ਜਿਹਦੀ ਜ਼ਮੀਨ ਮਹਿਕਮਾ ਇਹ ਕਹਿ ਗਿਆ, ਮਾਲ ਮਹਿਕਮਾ, ਵੀ ਇਹ ਕਿਸਾਨ ਦੀ ਜ਼ਮੀਨ 'ਚ ਹੈ ਸੜਕ, ਉਸ ਕਿਸਾਨ ਦੇ ਉੱਤੇ ਪਰਚਾ ਕਰਤਾ ਥਾਣਾ ਬਾਜਾਖਾਨਾ ਨੇ। ਔਰ ਉਹ ਮਾਮਲਾ ਕੋਰਟ 'ਚ ਜਾ ਚੁੱਕਿਆ। ਔਰ ਅਸੀਂ ਕਿਹਾ ਵੀ ਇਹ ਇੱਕ ਤਾਂ ਉਹਦੀ ਨਿਸ਼ਾਨਦੇਹੀ ਦੱਸ ਰਹੀ ਹੈ ਵੀ ਉਹਦੇ ਖੇਤ ਦੇ ਵਿੱਚ ਸੜਕ ਬਣਾਈ ਹੈ ਪੰਪ ਮਾਲਕ ਨੇ, ਇੱਕ ਤੁਸੀਂ ਪਰਚਾ ਕਰਤਾ ਹੈ, ਤਾਂ ਇਹਨਾਂ ਨੇ ਪਰਚਾ ਉਹ ਕੈਂਸਲ ਕਰਤਾ। ਹੁਣ ਉਹ ਕੋਰਟ ਦੇ ਵਿੱਚੋਂ ਪਰਚੇ ਦੀ ਕੈਂਸਲਿੰਗ ਰਿਪੋਰਟ ਚਾਹੀਦੀ ਹੈ। ਇਹ ਥਾਣਾ ਬਾਜਾਖਾਨਾ ਦਾ ਐਸਆਈ ਭੁਪਿੰਦਰ ਸਿੰਘ, ਉਹ ਕੈਂਸਲਿੰਗ ਰਿਪੋਰਟ ਨਹੀਂ ਦੇ ਰਿਹਾ।
10 ਵਾਰੀ ਥਾਣੇ ਜਾਏ ਆ, 3 ਮਹੀਨੇ 4 ਹੋ ਗਏ ਸਾਨੂੰ ਧੱਕੇ ਖਾਂਦੇ ਫਿਰਦੇ ਨੂੰ। ਮਾਨਯੋਗ ਡੀਸੀ ਸਾਹਿਬ ਦੇ ਟੇਬਲ ਤੇ ਇਸ ਪੰਪ ਦਾ ਮਾਮਲਾ ਜਾ ਵੜਿਆ। ਮਾਨਯੋਗ ਐਸਐਸਪੀ ਹਰਜੀਤ ਸਿੰਘ ਨੇ ਇੱਕ ਗੱਲ ਠੋਕ ਕੇ ਕਹੀ ਕਿ ਇਹ ਕਬਜ਼ਾ ਜਿਹੜਾ ਕਿਸਾਨ ਨੂੰ ਛੁਡਵਾ ਦੇਣਾ ਚਾਹੀਦਾ ਜੀ, ਇਹ ਮਾਲ ਮਹਿਕਮੇ ਦੀ ਰਿਪੋਰਟ ਹੈ, ਨਿਸ਼ਾਨਦੇਹੀ ਸਹੀ ਹੈ। ਤਾਂ ਡੀਸੀ ਸਾਹਿਬ ਨੇ ਵੀ ਉਸ ਗੱਲ ਨੂੰ ਠੰਡਾ ਰੱਖਣ ਦੀ ਗੱਲ ਕਰੀ। ਤਾਂ ਜੋ ਮਾਮਲਾ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਕੋਰਟ 'ਚ ਜਾ ਚੁੱਕਿਆ ਹੈ। ਕੋਰਟ ਦੇ ਵਿੱਚੋਂ ਕੈਂਸਲਿੰਗ ਪਰਚੇ ਦੀ ਰਿਪੋਰਟ ਦੀ ਲੋੜ ਹੈ, ਪ੍ਰਸ਼ਾਸਨ ਹੈ ਜਿਹੜਾ ਥਾਣਾ ਬਾਜਾਖਾਨਾ ਦੇ ਨਹੀਂ ਰਿਹਾ। ਅਸੀਂ ਚਾਹੁੰਦੇ ਵੀ ਅੱਜ ਉਹ ਦੇਵੇ। ਦੂਸਰਾ ਮਾਮਲਾ, ਪਿੰਡ ਘਣੀਏ ਦੇ ਵਿੱਚ ਇੱਕ ਹਬਸ਼ੀ ਦਰਿੰਦੇ ਨੇ ਇੱਕ ਘਰੇ ਆ ਕੇ ਕਿਸੇ ਔਰਤ ਨਾਲ ਉਹਦੇ ਸੰਬੰਧ ਸੀ, ਸਾਰਾ ਕੁਝ ਸਾਹਮਣੇ ਆ ਗਿਆ। ਬੱਚੇ ਦੇ ਨਾਲ ਅਸ਼ਲੀਲ ਹਰਕਤਾਂ ਕੀਤੀਆਂ, ਫੋਟੋ ਅਸੀਂ ਸਾਰਾ ਕੁਝ ਦੇ ਚੁੱਕੇ। ਔਰ ਉਹ ਅਸੀਂ ਉਹ ਜਿਹੜੀਆਂ ਦੇ ਚੁੱਕੇ ਤੇ ਪੌਸਕੋ ਐਕਟ ਲੱਗ ਚੁੱਕਿਆ ਉਹਨਾਂ ਦੋਹਾਂ ਜਣਿਆਂ ਤੇ, ਔਰਤ ਤੇ ਵੀ ਔਰ ਉਸ ਬੰਦੇ ਤੇ ਵੀ। ਅਸੀਂ ਉਹਨਾਂ ਨੂੰ ਅਰੈਸਟ ਕਰੋ। 3 ਮਹੀਨੇ ਪਰਚਾ ਹੋਏ ਨੂੰ ਹੋ ਗਏ, ਹਾਲੇ ਤੱਕ ਅਰੈਸਟ ਨਹੀਂ ਕੀਤਾ ਕਿਸੇ ਨੇ। ਚਲੋ ਸਭ ਦਾ ਅਧਿਕਾਰ ਹੈ, ਉਹ ਕੋਰਟ 'ਚ ਗਏ ਜ਼ਮਾਨਤ ਲੈਣ, ਉਹਨਾਂ ਨੂੰ ਆਰਜੀ ਤੌਰ ਤੇ ਕੁਝ ਰਾਹਤ ਮਿਲੀ ਹੈ। 14 ਤਰੀਕ ਪੈ ਗਈ ਹੈ, 14 ਤਰੀਕ ਤੱਕ ਪੁਲਿਸ ਇਨਵੈਸਟੀਗੇਸ਼ਨ ਕਰੇ ਵੀ ਇਹ ਬਾਂਹ ਹੈ ਜਿਹੜੀ ਆ ਰਹੀ ਪਰਚੇ 'ਚ ਕਿਹਦੀ ਹੈ, ਤਾਂ ਇਨਵੈਸਟੀਗੇਸ਼ਨ ਕਰੇ, ਜਾਂਚ ਕਰੇ। ਪਰ ਪੁਲਿਸ ਹੈ ਜਿਹੜੀ ਦੋ ਵਾਰੀ ਛਾਪਾ ਮਾਰ ਰਹੀ ਹੈ, ਫੜ ਕੇ ਨਹੀਂ ਲੈ ਕੇ ਆਈ। ਉਹ ਜਿਹੜਾ ਬੰਦਾ ਹੈ ਆਪ ਖੁਦ ਜਿਹਦਾ ਨੋਮੀਨੇਟ ਹੈ ਪਰਚੇ ਦੇ ਵਿੱਚ, ਉਹਦੇ ਤੱਕ ਤਾਂ ਹਾਲੇ ਤੱਕ ਪੁਲਿਸ ਨੇ ਛਾਪਾ ਹੀ ਨਹੀਂ ਮਾਰਿਆ। ਪੌਸਕੋ ਐਕਟ ਲੱਗਿਆ ਹੋਇਆ ਹੈ। ਇੱਕ 1.5 ਸਾਲ ਦੇ ਬੱਚੇ ਦੇ ਨਾਲ ਅਸ਼ਲੀਲ ਹਰਕਤਾਂ ਹੋਈਆਂ। ਅਸੀਂ ਇਸ ਬੱਚੇ ਦੀ ਜ਼ਿੰਦਗੀ ਨੂੰ ਧਿਆਨ 'ਚ ਰੱਖਦੇ ਹੋਏ ਇਸ ਮਾਮਲੇ ਨੂੰ ਮੀਡੀਆ 'ਚ ਨਹੀਂ ਸੀ ਲਿਜਾਣਾ ਚਾਹੁੰਦੇ, ਪਰ ਇਹ ਪ੍ਰਸ਼ਾਸਨ ਹੈ ਜਿਹੜਾ ਇਹ ਮਜਬੂਰੀ ਵੱਸ ਲਿਜਾਣ ਲਈ ਸਾਨੂੰ ਮਜਬੂਰ ਕਰ ਰਿਹਾ। ਸੋ ਉਹਨਾਂ ਨੂੰ ਅਰੈਸਟ ਕਰਨਾ ਚਾਹੀਦਾ।
ਕੋਈ ਪ੍ਰਸ਼ਾਸਨ ਨਾਲ ਗੱਲਬਾਤ ਵੀ ਹੋਈ ਹੈ ਕੋਈ?
ਬਾਰ-ਬਾਰ ਹੋ ਰਹੀ ਹੈ। ਹਰ ਹਫਤੇ ਅਸੀਂ ਪ੍ਰਸ਼ਾਸਨ ਨੂੰ, ਪੁਲਿਸ ਨੂੰ ਮਿਲਦੇ ਹਾਂ ਜੀ, ਕਰੋ ਕੁਛ, ਇਹਨੂੰ ਕੈਂਸਲਿੰਗ ਰਿਪੋਰਟ ਦਿਓ ਰੋਦੂ ਸਿੰਘ ਨੂੰ, ਜਿਹਦੇ ਖੇਤ ਦੇ ਵਿੱਚ ਪੰਪ ਮਾਲਕ ਨੇ ਸੜਕ ਬਣਾ ਰੱਖੀ ਹੈ, ਔਰ ਉਹਨਾਂ ਨੂੰ ਅਰੈਸਟ ਕਰੋ ਜਿਨ੍ਹਾਂ ਤੇ ਪੌਸਕੋ ਐਕਟ ਲੱਗਿਆ। ਪਰ ਟਾਲ ਮਟੋਲ, ਸਾਡੇ ਕੋਲ ਜੀ ਪੁਲਿਸ ਹੀ ਨਹੀਂ, ਹੁਣ ਜੀ ਮੇਲਾ ਚੱਲਦਾ ਹੈ, ਹੁਣ ਜੀ ਸਾਡਾ ਏਐਸਆਈ ਕੋਰਟ 'ਚ ਗਿਆ ਹੋਇਆ ਹੈ। ਇਹ ਇਹਨਾਂ ਦੇ ਫੋਕੇ ਦਾਅਵੇ ਹੈ, ਹਲੇ ਤੱਕ ਇਹਨਾਂ ਨੇ ਕਿਸੇ ਵੀ ਕੰਮ ਦੇ ਉੱਤੇ ਇਨਸਾਫ ਨਹੀਂ ਦਿੱਤਾ।
ਅੱਜ ਦਾ ਧਰਨਾ ਕਦੋਂ ਤੱਕ ਚੱਲੂਗਾ ਜੀ?
ਅੱਜ ਧਰਨਾ ਸਾਡਾ ਸ਼ੁਰੂ ਹੋਣ ਦਾ ਸਮਾਂ ਹੈ, ਸਾਡੇ ਕੋਲੇ ਸਮਾਪਤ ਹੋਣ ਦਾ ਕੋਈ ਸਮਾਂ ਨਹੀਂ। ਸਰਕਾਰ ਮੰਗ ਮੰਨੇ, ਆਹ ਜਿਹੜਾ ਥਾਣੇ ਦੇ ਨਾਲ ਸੰਬੰਧਿਤ ਹੈ, ਰੋਦੂ ਸਿੰਘ ਤੇ ਹੋਈ FIR ਦੀ ਕੈਂਸਲਿੰਗ ਰਿਪੋਰਟ ਹੈ, ਉਹ ਸਾਡੇ ਕੋਲ ਤੁਰੰਤ ਇੱਥੇ ਧਰਨੇ 'ਚ ਪਹੁੰਚੇ ਔਰ ਜਿਹੜਾ ਸਾਡੇ ਫਿਰੋਜ਼ਪੁਰ ਵਾਲੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਹੱਕ ਆ ਉਹ ਦੇਵੇ, ਤਾਂ ਅਸੀਂ ਉੱਠ ਕੇ ਤੁਰ
ਮਾਮਲਾ ਭੁਪਿੰਦਰ ਸਿੰਘ ਕੋਲੇ ਆ।
ਇਹ ਭੁਪਿੰਦਰ ਸਿੰਘ ਕੋਲੇ।